ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਜਰਸੀਆਂ ਨੇ, ਟੌਪ ਕਲਾਸ ਆ ਤੇ ਚਾਰ ਹੀ ਬਾਈ ਤਾਜ਼ੀਆਂ ਸੂਈਆਂ ਹੋਈਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਨਾਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਨੇੜੇ ਪਿੰਡ ਜੀ?
ਨੇੜੇ ਜੀ, ਜਿਵੇਂ ਨੰਗਲ ਆ ਗਿਆ ਜੀ, ਤਖਤੂਪੁਰਾ ਸਾਹਿਬ, ਰਣਸੀਂਹ ਕੇ, ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਨਿਹਾਲ ਸਿੰਘ ਵਾਲਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਇੱਕ ਸਤਾਨਵੇਂ ਜ਼ੀਰੋ ਜ਼ੀਰੋ ਪੰਤਾਲੀ।
ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ, ਦੋ ਨੰਬਰ।
ਕਦੋਂ ਸੂਈ ਹੈ ਬਾਈ?
ਇਹਨੂੰ ਤੀਜੇ ਦਿਨ।
ਤੀਜਾ ਦਿਨ। ਬੱਚਾ ਕੀ ਦਿੱਤਾ ਜੀ?
ਵੱਛੀ ਜੀ, ਬਹੁਤ ਠੰਡੀ ਸੀਲ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ।
ਹਾਂਜੀ, ਜਿਵੇਂ ਮਰਜ਼ੀ ਐ ਧਾਰਾ ਮਾਰੀ ਜਾਓ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦਿਖਾਉਂਦੇ ਆ ਪਹਿਲਾਂ। ਵੱਛੀ ਬਹੁਤ ਚੰਗੀ ਹੈ, ਲੈ ਕਿਆ ਬਾਤ ਆ ਬਾਈ, ਬੱਚਾ ਬਹੁਤ ਚੰਗਾ ਦਿੱਤਾ, ਕਿਉਂ ਵੀ ਵੱਛੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਤਿਆਰ ਹੋ ਜਾਣਾ ਬਾਈ।
ਹਾਂਜੀ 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 ਬੱਚੇ ਜੇ ਜੁਰੇ ਦੀ ਕੰਪਲੀਟ।
ਤੇ ਜੇਰ ਜੂਰ ਬਾਈ ਇਹਦੀ ਓਕੇ ਆ?
ਹਾਂਜੀ, ਤਿੰਨ ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ ਬਾਈ, ਲੈ ਦਿਖਾ ਦੇ ਬਾਈ।
ਹਾਂਜੀ, ਠੰਡੀ ਸੀਲ ਬਹੁਤ ਜ਼ਿਆਦਾ ਹੈ ਯਸ, ਜਿਵੇਂ ਜਿਵੇਂ ਮਰਜ਼ੀ ਧਾਰਾ ਮਾਰੀ ਜਾਓ, ਕੋਈ ਦਿੱਕਤ ਹੀ ਨਹੀਂ।
ਠੰਡੀ ਠੁੰਡੀ ਫੁੱਲ ਆ, ਕੱਦ ਚੰਗਾ, ਬਰੀਡ ਇੱਕ ਨੰਬਰ ਆ। ਠੀਕ ਆ ਬਾਈ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੁੱਲ ਆਊਗੀ।
ਹਾਂਜੀ, ਆਸ ਕੋਈ ਲੱਤ ਨਹੀਂ ਮਾਰਨੀ, ਕੁਛ ਆਦਮੀ ਆਸ
ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ, ਠੰਡੀ ਸੀਲ ਚੈੱਕ ਕਰਵਾਉਣਾ। ਤੇ ਥਣ ਦੇਖੋ ਕਮਾਲ ਦਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਬਾਈ?
ਚੋਈ ਚੋਈ ਬਹੁਤ ਵਧੀਆ ਜੀ।
ਠੀਕ ਆ। ਬਾਕੀ ਜਿਹੜਾ ਵੀਡੀਓ ਬਣਾ, ਹਾਂ ਗਿਆਰਾਂ ਕੁ ਦਾ ਟਾਈਮ ਆ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੇ ਨੇ ਪੂਰੀ ਵਧੀਆ ਤਿਆਰ ਕਰਨਾ।
ਬਾਕੀ ਗਿਆਰਾਂ ਕੁ ਦਾ ਟਾਈਮ ਹੋਇਆ ਜੀ, ਹੁਣ ਚੋਈ ਵੀ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਇੱਕ ਨੰਬਰ ਬਰੀਡ ਆ ਬਾਈ, ਕੱਦ ਚੰਗਾ, ਕੋਈ ਛੋਟੀ ਨਾ ਮੰਨਿਓ, ਕੱਦ ਠੀਕ ਆ ਬਾਈ, ਵਧੀਆ ਕੱਦ ਆ। ਤੇ ਪ੍ਰਿੰਟ ਪ੍ਰਿੰਟ ਚਮਕ ਚਮਕ ਫੁੱਲ ਆ, ਤੇ ਬੱਚਾ ਮਗਰ ਵੱਛੀ ਆ ਬਾਈ। ਲੈ ਬਾਈ ਬਾਕੀ ਤੋਰਾ ਚੈੱਕ ਕਰਿਓ। ਫੈਂਟ ਫੂੰਟ ਬਹੁਤ ਚੰਗੀ ਆਊ ਕਿ ਨਹੀਂ ਜੀ ਇਹਦੀ?
ਫੈਟ ਬਹੁਤ ਹੈ ਜੀ, ਬਾਕੀ ਦੁੱਧ ਮੱਝਾਂ ਵਰਗਾ ਜੀ ਇਹਦਾ।
ਹੂੰ, ਗਰਮੀ ਗੁਰਮੀ ਨਹੀਂ ਮੰਨਦੀ, ਫੈਂਟ ਫੂੰਟ ਚੰਗੀ ਉਹ, ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ। ਤੋਰਾ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਮੁੱਲ ਕੀ ਹੈ ਜਾਇਜ਼ ਜੀ ਇਹਦਾ?
ਹਾਂਜੀ,
ਮੁੱਲ ਕੀ ਹੈ ਜਾਇਜ਼?
ਇਹਦਾ ਤਰੇਹਠ ਹਜ਼ਾਰ ਰੁਪਇਆ ਜੀ, ਮਾਨਤਨ ਹੋ ਜੂ ਜੀ।
ਮਾਨਤਾਨ ਹੋ ਜਾਊ। ਠੀਕ ਹੈ ਜੀ, ਤਰੇਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ ਬਈ, ਬਰੀਡ ਵਾਲੀ ਆ, ਜਾਤ ਵਾਲੀ ਆ, ਮੱਝ ਨਾਲ ਦਾ ਦੁੱਧ ਦੇਣਾ।
ਕੱਦ ਬਹੁਤ ਹੈ ਜੀ,
ਬਾਕੀ ਫੈਂਟ ਫੂੰਟ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ।
ਬਾਕੀ ਨਾ ਗਰਮੀ ਗੁਰਮੀ ਮੰਨਣ ਵਾਲੀ ਹੈ ਨਹੀਂ ਜੀ।
ਹਾਂਜੀ ਹਾਂਜੀ, ਬਾਕੀ ਬੱਚਾ ਬਹੁਤ ਚੰਗਾ ਦਿੱਤਾ ਯਾਰ ਹਨਾ।
ਹਾਂਜੀ ਹਾਂਜੀ
ਵੱਛੀ ਆ ਨਾ, ਵੱਛੀ ਦਾ ਫੇਸ ਫੂਸ ਬਹੁਤ ਚੰਗਾ, ਟੋਆ ਟੋਆ ਚੰਗਾ, ਥਣ ਵੀ ਇੱਕ ਨੰਬਰ ਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ।
ਹਾਂਜੀ,
ਬਾਕੀ ਮੁੱਲ ਜਾਇਜ਼ ਆ, ਠੰਡੀ ਸੀਲ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਆਹ ਦੇਖੋ ਜੀ, ਜਿਵੇਂ ਮਰਜ਼ੀ ਹੱਥ ਫੇਰੀ ਜਾਓ ਜੀ, ਕੋਈ ਦਿੱਕਤ ਨਹੀਂ ਇਹਨੂੰ।
ਕਿਆ ਬਾਤ ਆ, ਠੰਡੀ ਬਹੁਤ ਆ ਨਾ।
ਹਾਂਜੀ, ਆਹ ਸਹੀ,
ਹੂੰ, ਲੈ ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ ਨਾ।
ਕੋਈ ਬੱਚਾ ਨਹੀਂ ਲਾਉਣਾ, ਕੋਈ ਲੈਣ ਨਹੀਂ ਦੇਣੀ, ਜਿਵੇਂ ਮਰਜ਼ੀ ਚੋਲੋ ਜੀ।
ਮੋ ਹਾਂ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ, ਚੋਣ ਬੜਾ ਚੰਗਾ ਹਨਾ।
ਹਾਂਜੀ ਹਾਂਜੀ, ਚੋਣ ਬਹੁਤ ਵਧੀਆ ਜੀ।
ਹੂੰ, ਬਹੁਤ ਚੰਗੀ ਚਵਾਈ ਹੈ।
ਜਿਵੇਂ ਮਰਜ਼ੀ ਚੋਈ ਹੋਈ, ਕੋਈ ਦਿੱਕਤ ਨਹੀਂ।
ਕਿਆ ਬਾਤ ਆ, ਓਕੇ ਆ ਬਾਈ।
ਸੀਲ ਬਹੁਤ ਆਈ ਠੰਡੀ, ਜਿਵੇਂ ਆਮ ਨਾ ਥੋੜੀ ਕ੍ਰਾਸ ਪੰਜਾ ਹੁੰਦਾ, ਉਹ ਚੀਜ਼ ਨਹੀਂ ਇਹ 'ਚ।
ਹਾਂ, ਸੀਲ ਬਹੁਤ ਸਹੀ ਹੈ। ਹੂੰ ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜਾ ਜੀ, ਅੱਜ ਸੂਈ ਹੈ ਜੀ, ਜਿਵੇਂ ਰਾਤ ਸੂਈ ਹੈ, ਚਾਰ ਕੁ ਵਜੇ ਪਈ ਜੇਰਾ ਪਈ ਹੈ ਕੰਪਲੀਟ।
ਓਕੇ, ਜੇਰ ਠੀਕ ਆ, ਆ ਪਈ ਹੈ ਜੇਰ ਬਾਈ, ਬੱਠਲ ਚ ਰੱਖੀ ਬੈਠਾ, ਕੰਪਲੀਟ ਆ। ਬੱਚਾ ਕੀ ਦਿੱਤਾ ਇਹਨੇ?
ਬੱਚੀ ਜੀ।
ਵੱਛੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਆ, ਬੱਚੀ ਹੈ ਜੀ ਇਹਦੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ, ਬਹੁਤ ਚੰਗੀ ਵੱਛੀ ਦਿੱਤੀ ਹੈ ਨਾ।
ਹਾਂਜੀ ਹਾਂਜੀ
ਬਿਊਟੀ ਇੱਕ ਨੰਬਰ, ਫੇਸ ਫੂਸ ਚਮਕ ਚਮਕ ਪੂਰੀ ਹੈ, ਕਿਆ ਬਾਤ ਆ ਬਾਈ। ਖੈਰ ਬੈੜ ਵੀ ਚੰਗੀ ਹੈ, ਲੇਵਾ ਬਹੁਤ ਆ ਹਨਾ, ਲੇਵਾ ਬਹੁਤ ਸੋਹਣਾ, ਡਿਜ਼ਾਈਨ ਚੈੱਕ ਕਰੋ ਲੇਵੇ ਦਾ ਬਈ।
ਹਾਂਜੀ ਹਾਂਜੀ
ਥਣ ਇੱਕ ਨੰਬਰ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਸੀਲ ਬਹੁਤ ਜ਼ਿਆਦਾ ਹੈ ਜੀ ਇਹ ਵੀ।
ਖੋਲ ਦੇ ਬਈ, ਤੋੜ ਕੇ ਦਿਖਾ ਦੇ। ਚਮਕ ਚੰਗੀ ਆ, ਬਰੀਡ ਚੰਗੀ ਆ ਬਈ, ਲੇਵਾ ਬਹੁਤ ਚੰਗਾ, ਪੰਡ ਵਾਲਾ ਲੇਵਾ ਲੱਗਿਆ, ਫੇਸ ਫੂਸ ਪੂਰਾ ਚੰਗਾ, ਬਿਊਟੀ ਚੈੱਕ ਕਰੋ ਕਰਮ ਵਾਲੀ। ਬਾਕੀ ਵੱਡੀ ਗੱਲ ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਕਿਉਂ ਵੱਛੀ ਨੇ ਬਈ ਜੂਠੇ ਮਿੱਠੇ ਪੱਠਿਆਂ ਨਾਲ ਨਾਲ ਹੀ ਰਲ ਜਾਣਾ ਹੁੰਦਾ। ਕਿਆ ਬਾਤ। ਕੀ ਮੁੱਲ ਆ ਬਈ ਜਾਇਜ਼ ਦਾ?
ਇਹਦਾ ਪੈਂਹਠ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ।
ਠੰਡੀ ਸੀਲ ਇਹ ਵੀ ਬਹੁਤ ਹੈ ਜੀ, ਜਿਵੇਂ ਮਰਜ਼ੀ ਖਿੱਚੀ ਚੱਲੋ।
ਠੀਕ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਲੈ।
ਆ ਸੀ ਜੇ ਬੱਚਾ ਉੱਥੇ ਹੈ ਨਾ, ਪਸ਼ੂ ਤੇਜ਼ੀ ਕਰੇ ਨਾ,
ਹਾਂ, ਇੱਥੇ ਧਾਰਾਂ ਮਾਰਤੀਆਂ ਲੈ, ਰੱਸਾ ਹੀ ਬਾਈ ਨੇ ਛੱਡਤਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਬਹੁਤ ਹੈ ਯਾਰ।
ਧਾਰ ਬਹੁਤ ਮੋਟੀ ਹੈ ਜੀ। ਹਾਂਜੀ,
ਬਾਕੀ ਬੱਚਾ ਉੱਥੇ ਲੈ, ਇੱਥੇ ਖੜ ਕੇ ਧਾਰਾਂ ਮਾਰਤੀਆਂ ਲੈ, ਬਾਹਲੀ ਪੋਲੀ ਚਵਾਈ ਆ ਹਨਾ।
ਬਾਹਲੀ ਚੂਪ ਪੋਲੀ ਹੈ ਜੀ,
ਹੂੰ ਬਾਹਲਾ ਚੰਗਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਸਹੀ ਆ।
ਜਿਵੇਂ ਤਾਜੀ ਸੂਈ ਹੈ ਨਾ, ਬੱਚੇ ਦਾ ਕਰਕੇ ਖੜੇ ਨਾਗਾ, ਉਹੀ ਕੋਈ ਦਿੱਕਤ ਹੀ ਨਹੀਂ ਜੀ।
ਹੂੰ ਕਿਆ ਬਾਤ ਆ ਬਈ। ਲੈ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਫੇਸ ਫੂਸ ਬਹੁਤ ਚੰਗਾ, ਟੋਆ ਟੂਆ ਚੰਗਾ, ਬੋਦੀ ਚੰਗੀ ਆ।
ਹਾਂਜੀ, ਆ ਜਾ ਬਾਈ।
ਮੁੱਲ ਵੀ ਬਾਈ ਨੇ ਜਮਾ ਜਾਇਜ਼ ਜਾਇਜ਼ ਰੱਖਿਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬੈਠ
ਜਿਹਤੋਂ ਆਪਾਂ ਲਈ ਸੀ ਉਹ ਕਹਿੰਦਾ ਵੀਹ ਲੀਟਰ ਦੁੱਧ ਚੋਇਆ ਬਾਈ ਇਹਦਾ।
ਠੀਕ ਹੈ ਜੀ।
ਹਾਂਜੀ
ਹੂੰ ਬਾਕੀ ਯਾਰ ਦੁੱਧ ਵਾਲਾ ਪੀਸ ਆ ਕਿ ਨਹੀਂ, ਲੇਵਾ ਹੀ ਦੱਸਦਾ, ਢਾਂਚਾ ਬਹੁਤ ਚੰਗਾ ਕਰਮ ਵਾਲੀ।
ਹਾਂਜੀ ਹਾਂਜੀ ਫੇਰ ਚੋ ਕੇ ਦਿਖਾਉਣੀ ਹੈ ਜੀ ਇੱਥੇ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ?
ਧਰ ਧਰ ਤਾਂ ਨਹੀਂ ਮਾਰਨੀ ਫਿਰ।
ਨਾ ਨਾ ਬਸ ਓਕੇ ਜੀ।
ਹਾਂਜੀ,
ਅੱਗੇ ਤਿੰਨ ਨੰਬਰ, ਇਹ ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਜੀ।
ਇਹ ਕਦੋਂ ਸੂਈ ਹੈ ਬਾਈ?
ਹਾਂਜੀ, ਇਹਨੂੰ ਪੰਜਵੇਂ ਛੇਵੇਂ ਦਿਨ ਹੈ ਜੀ।
ਇਹ ਕਦੋਂ ਸੂਈ ਹੈ? ਓਕੇ, ਬੱਚਾ ਕੀ ਹੈ ਮਗਰ?
ਬੱਚਾ ਜੀ ਇਹਦੇ ਮਗਰ।
ਬੱਚਾ ਦੇਤਾ, ਠੀਕ ਆ।
ਹਾਂਜੀ,
ਕਿੰਨਾ ਕੁ ਬਾਈ ਬੌਲਾ ਹੁਣ ਤਿਆਰ ਆ?
ਇਹ ਥੱਲੇ ਹੈਗਾ ਜੀ ਚੌਦਾਂ ਕੁ ਲੀਟਰ,
ਠੀਕ ਆ ਬਾਈ। ਹੂੰ ਫੇਸ ਚੰਗਾ, ਬਰੀਡ ਚੰਗੀ ਆ, ਟੋਆ ਟੋਆ ਚ ਖੋਲ ਦੇ ਬਾਈ, ਤੋਰ ਦੇ।
ਤੇਰਾਂ ਚੌਦਾਂ ਲੀਟਰ ਹੀ ਉਹਦੇ ਥੱਲੇ ਜੀ, ਲਾਲ ਥੱਲੇ।
ਓਕੇ ਬਾਈ, ਠੀਕ ਆ।
ਹਾਂਜੀ,
ਫੇਸ ਦੀ ਬਿਊਟੀ ਦਿਖਾਉਂਦੇ ਆ, ਫੇਸ ਦੀ ਬਿਊਟੀ ਕਮਾਲ ਆ, ਟੋਆ ਟੂਆ ਬਹੁਤ ਚੰਗਾ।
ਕੱਦ ਕੁੱਦ ਵੀ ਚੰਗਾ ਜੀ।
ਹਾਂ, ਕੱਦ ਬਰੀਡ ਥਣ ਬਹੁਤ ਚੰਗਾ, ਨਾੜਾਂ ਨੂੜਾਂ ਚੰਗੀਆਂ। ਬਾਕੀ ਗਿਆਰਾਂ ਕੁ ਵਜੇ ਦਾ ਟਾਈਮ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਆਰਡਰ ਆ ਜਿਹੜੇ ਕਰਮ ਵਾਲੀ ਨੇ ਸੋਹਣੇ ਤਿਆਰ ਕਰ ਲੈਣੇ। ਕਿੰਨੇ ਕੁ ਵਜੇ ਚੋਈਆਂ ਸੀ ਸੁਬਾਹ ਜੀ?
ਹਾਂਜੀ, ਸੁਬਾਹ ਛੇ ਕੁ ਵਜੇ ਚੋਣੇ ਨੇ ਜੀ।
ਸੁਬਾਹ ਕਿੰਨੇ? ਛੇ ਵਜੇ ਚਵਾਈ ਕਰਦੇ ਹੋ? ਠੀਕ ਆ ਬਾਈ।
ਹਾਂਜੀ ਹਾਂਜੀ ਠੰਡੀ ਸੀਲ ਆ, ਕੋਈ ਦਿੱਕਤ ਨਹੀਂ ਜੀ ਇਹਨੂੰ ਵੀ।
ਤੋਰਾ ਦੇਖੋ ਲੈ, ਬਰੀਡ ਇੱਕ ਨੰਬਰ। ਹਾਂ, ਕੀ ਮੁੱਲ ਆ ਜਾਇਜ਼ ਦਾ?
ਹਾਂਜੀ,
ਮੁੱਲ
ਇਹਦਾ ਸੱਠ ਹੈ ਜੀ।
ਸੱਠ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ,
ਠੀਕ ਆ, ਸੱਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ, ਥਣ ਬਹੁਤ ਚੰਗਾ, ਚਵਾਈ ਵੀ ਚੰਗੀ ਹੋਊ ਹਨਾ।
ਚਵਾਈ ਵੀ ਚੰਗੀ ਹੈ। ਹਾਂਜੀ ਹਾਂਜੀ
ਠੀਕ ਆ, ਥਣ ਨੇੜ ਤੋਂ ਚੈੱਕ ਕਰਵਾ।
ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕਿਆ ਬਾਤ ਆ ਬਾਈ। ਅੱਗੇ ਚਾਰ ਨੰਬਰ ਕਿਹੜਾ ਸੂਆ ਜੀ?
ਇਹ ਵੀ ਦੂਜਾ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਪੰਜਵੇਂ ਦਾ ਨਹੀਂ ਇਹਨੂੰ।
ਬੱਚਾ ਕੀ ਆ ਮਗਰ?
ਬੱਚਾ ਜੀ।
ਬੱਚਾ ਦੇਤਾ ਬਾਈ। ਕਿੰਨਾ ਕੁ ਬੋਲਾ ਬਾਈ ਹੁਣ?
ਪੰਦਰਾਂ ਲੀਟਰ ਹੈਗਾ ਜੀ।
ਓਕੇ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬੈਡ ਚੰਗੀ ਆ, ਥੋੜੇ ਥੋੜੇ ਸਿੰਗ ਆ, ਕਹਿੰਦੀ ਕੁਛ ਨਹੀਂ ਹਨਾ।
ਉਹਨੂੰ ਚੁੱਕ ਕੇ ਦਿਖਾਉਂਦੇ।
ਹੂੰ, ਮਾਰ ਦੋ ਧਾਰਾਂ ਬਾਈ, ਕੋਈ ਨੀ। ਲੈ ਬਾਈ, ਧਾਰਾਂ ਮਾਰ ਦਿੰਦੇ ਇਹਦੀਆਂ, ਕੋਈ ਚੱਕਰ ਨਹੀਂ।
ਹਾਂਜੀ,
ਬਾਕੀ ਚਵਾਈ ਇਹਦੀ ਬਾਈ ਕਹਿੰਦਾ ਹੋਈ ਵੀ ਆ ਛੇ ਕੁ ਵਜੇ, ਠੀਕ ਹੈ ਕਿ ਨਹੀਂ?
ਆਹ ਦੇਖੋ ਜੀ, ਠੰਡੀ ਸੀਲ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਸ਼ਾਮ ਤੱਕ ਆਰਡਰ ਜਿਹੜੇ ਵਧੀਆ ਤਿਆਰ ਕਰਨੀ। ਲੈ ਹੂੰ, ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ, ਮੋਟੀ ਮੋਟੀ ਧਾਰ ਆ ਜੀ,
ਕਿਆ ਬਾਤ ਆ, ਲੈ।
ਨਾਲੇ ਇਹ ਉਤਰੀ ਨਹੀਂ, ਫਿਰ ਵੀ ਧਾਰ ਮੋਟੀ ਹੈ ਜੀ।
ਹੂੰ, ਸਹੀ ਗੱਲ ਆ ਬਾਈ। ਚੋਣ ਵਾਲਾ ਚੰਗਾ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ ਹਾਂਜੀ, ਬਹੁਤ ਵਧੀਆ। ਮੂਹਰਲੇ ਪਿਛਲੇ ਜਿਵੇਂ ਮਰਜ਼ੀ ਚੋਈ ਚਲੋ ਜੀ,
ਮੁੱਲ ਵੀ ਜਾਇਜ਼ ਆ, ਸੱਠ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਦਿੱਕਤ ਨਹੀਂ।
ਹਾਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਹਾਂਜੀ,
ਠੀਕ ਆ ਬਾਈ। ਇਹਦੇ ਮਗਰ ਬੱਚਾ ਬੱਚਾ ਹਨਾ?
ਆ ਗੋਹਾ ਜਿਹਾ ਹਟਾ ਜੀ। ਇਹਦੇ ਮਗਰ ਬੱਚਾ ਜੀ, ਉਹਦੇ ਨਾੜਕਾਂ ਨਾਲ ਹੀ ਬੱਚੇ ਦੇ ਦਿਖਾਉਂਦੀ ਹੈ।
ਠੀਕ ਆ ਬਾਈ। ਹਾਂ ਠੀਕ ਆ ਬਾਈ, ਖੋਲੀ ਬਾਈ ਇਹਨੂੰ ਤੋਰੀ।
ਇਹ ਤੋਰਨਾ
ਬਰੀਡ ਚੰਗੀ ਆ ਬਾਈ, ਥੋੜੇ ਥੋੜੇ ਸਿੰਗ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚੰਗੇ ਬੋਲੇ ਤੋਂ ਸਟਾਰਟ ਹੋਈ ਆ, ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ।
ਸਿੰਘ ਵੀ ਦੂਜੇ ਝੁੰਗੇ ਜਿਹੇ ਜੀ,
ਲੇਵਾ ਚੰਗਾ, ਹਾਂ ਝੁੰਗੀ ਆ ਸਿੰਗ ਤੋਂ। ਬਾਕੀ ਇਹਨਾਂ ਦੀ ਫੈਂਟ ਚੰਗੀ ਹੁੰਦੀ ਆ, ਗਰਮੀ ਗੁਰਮੀ ਘੱਟ ਮੰਨਦੀਆਂ ਨੇ ਬਈ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ, ਚਮਕ ਚਮਕ ਚੰਗੀ ਆ।
ਖਾਣ ਪੀਣ ਨੂੰ ਬਹੁਤ ਤਗੜੀ ਆ, ਮਰਜ਼ੀ ਪਾਈ ਚਲੋ ਜੀ।
ਠੀਕ ਆ ਬਾਈ। ਹੂੰ, ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਜੀ ਮੁੱਲ ਜਿੰਨਾ ਮਰਜ਼ੀ ਕਰਦੇ ਪੰਜਾਹ ਲੈਂਦੇ।
ਠੀਕ ਆ ਬਾਈ, ਪੰਜਾਹ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ। ਫੇਸ ਬੜਾ ਚੰਗਾ, ਟੋਆ ਟੂਆ ਚੰਗਾ, ਸਿੰਗ ਬਹੁਤ ਜਮੇ ਥੋੜਾ ਜਿਹਾ ਸਿੰਗ ਆ, ਕੋਈ ਨਾ ਜਿਹੇ ਵਾਲਾ ਕੰਮ ਹੀ ਆ ਕਿ ਨਹੀਂ ਬਈ ਜਸਵਿੰਦਰ?
ਹਾਂਜੀ ਹਾਂਜੀ,
ਹੂੰ, ਬਾਕੀ ਕਹਿਣਾ ਕੁਛ ਨਹੀਂ, ਲੈ ਮੌਜ ਨਾਲ ਖੋਲੀ ਫਿਰਦਾ, ਨਹੀਂ ਹੈਗਾ ਵੀ ਮਾਰਦੀ ਆ।
ਨਹੀਂ ਨਹੀਂ, ਉਹੀ ਕੋਈ ਦਿੱਕਤ ਹੀ ਨਹੀਂ, ਜਿੱਦਾਂ ਮਰਜ਼ੀ ਦਿਖਾਉਣਾ।
ਹੱਥ ਉੱਤ ਫੇਰ ਕੇ ਦਿਖਾ ਦੇ ਬਾਈ। ਹੂੰ, ਤੇ ਭਾਅ ਵੀ ਬਾਈ ਨੇ ਕੁਛ ਨਹੀਂ ਰੱਖਿਆ ਉਹ ਜਿਹਾ, ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਲੈ ਬਿਊਟੀ ਚੈੱਕ ਕਰੋ, ਲੈ ਜਿਵੇਂ ਮਰਜ਼ੀ ਹੱਥ ਫੇਰੀ ਜਾ, ਕੋਈ ਚੱਕਰ ਨਹੀਂ, ਕਹਿਣਾ ਗਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਆਹ ਠੰਡੀ ਸੀਲ ਹੈ ਜੀ, ਲੈ ਲਓ ਜੀ।
ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ, ਚੁਆਈ ਚੁਈ ਨੂੰ ਬਹੁਤ ਵਧੀਆ ਜੀ।
ਚਵਾਈ ਚੁਈ ਕਿਵੇਂ ਆ? ਠੀਕ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ ਆ।
ਹੋ ਜਾ ਵੀ ਇਹਨੂੰ ਧਾਰਾਂ ਮਾਰ ਦਿੰਦੇ ਆ ਜੀ।
ਹਾਂ, ਨਾੜਾਂ ਨੂੜਾਂ ਫੁੱਲ ਚੰਗੀਆਂ।
ਇਹਦੇ ਬੱਚਾ ਛੱਡਣ ਦੀ ਲੋੜ ਨਹੀਂ ਜੀ, ਅਸੀਂ ਐਂ ਮਾਰ ਲਓ, ਜਿਵੇਂ ਮਰਜ਼ੀ ਲੱਤਾਂ ਚੱਕੀ ਚਲੋ, ਕੋਈ ਦਿੱਕਤ ਨਹੀਂ ਜੀ ਇਹਨੂੰ।
ਠੀਕ ਆ, ਐਂ ਬਹਿ ਜਾ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਕਿਆ ਬਾਤ, ਠੰਡੀ ਬਹੁਤ ਆ ਹਨਾ।
ਹਾਂਜੀ ਹਾਂਜੀ, ਠੰਡੀ ਬਹੁਤ ਹੈ ਜੀ, ਆਹ
ਲੈ ਬਾਈ ਐਂ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੈ ਚੋਣ ਦੇਖੋ ਕਰਮਾਂ ਦਾ, ਲੈ ਮੋਟੀ ਮੋਟੀ ਚਵਾਈ ਆ, ਬੜਾ ਚੰਗਾ ਚੋਣ ਲੱਗਿਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਜਮੇ ਨਹੀਂ ਜੀ। ਆਹ ਦੇਖੋ ਜੀ, ਮੋਟੀ ਧਾਰ ਹੈ,
ਲੈ ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਕਿ ਨਹੀਂ?
ਬਹੁਤ ਵਧੀਆ ਜੀ। ਆਹ ਦੇਖੋ ਦੋ ਥਾਂ ਨਾਲ, ਹੁਣ ਦੂਆ ਫੜ ਲਓ ਜੀ।
ਹੂੰ, ਸਹੀ ਗੱਲ। ਬਾਕੀ ਦੂਜੇ ਥਣਾਂ ਚੋਂ ਚੈੱਕ ਕਰ ਲਓ। ਲੈ ਚਵਾਈ, ਕਿਆ ਬਾਤ ਆ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਈ, ਮੋਟਾ ਮੋਟਾ ਚੋਣ ਲੱਗਿਆ, ਕਿਆ ਬਾਤ। ਮੁੱਲ ਵੀ ਜਮਾ ਜਾਇਜ਼ ਆ, ਚਾਰੇ ਵੈੜਾਂ ਹੀ ਠੰਡੀਆਂ ਸੀਲ ਆ, ਬਾਈ ਨੇ ਧਾਰਾਂ ਮਾਰ ਕੇ ਦਿਖਾਈਆਂ, ਚਾਰੇ ਸੂਈਆਂ ਸਵਾਈਆਂ।
ਹਾਂਜੀ, ਕੋਈ ਬੱਚਾ ਲੈ ਕੋਈ ਪਸਮਾਈਆਂ ਨਹੀਂ, ਕੋਈ ਦਿੱਕਤ ਨਹੀਂ ਹੈ ਨਾ।
ਹਾਂ, ਸਹੀ ਗੱਲ ਆ।
ਆਸੇ ਆਸੇ ਸੀਲ ਹੀ ਬਹੁਤ ਹੈ, ਜਿਵੇਂ ਸਿੰਗਾ ਸੁੰਗਾ ਵਾਲੀ ਤੋਂ ਜਾਗਦਾ ਉਹ ਚੀਜ਼ ਹੈ ਨਹੀਂ।
ਹਾਂ,
ਅੱਛਾ,
ਨਾ ਮੁੱਲ ਵੀ ਬਾਈ ਉਹੇ ਜਿਹਾ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ।
ਹਾਂਜੀ ਹਾਂਜੀ ਹਾਂਜੀ
ਵੈੜ ਆ ਵੀ ਚੰਗੀ ਆ ਸੂਈ ਸਵਾਈ, ਤੇ ਆਹ ਵੈੜ ਵੀ ਚੰਗੀ ਆ, ਲੇਵਾ ਲੂਵਾ ਬਹੁਤ ਆ ਦੇਖੋ।
ਹਾਂਜੀ ਹਾਂਜੀ
ਤੇ ਬੱਚਾ ਮਗਰ ਵੱਛੀ, ਇਹਦੇ ਮਗਰ ਵੀ ਵੱਛੀ ਆ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ ਬਾਈ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਪਾਣੀ ਦਿਓ ਤੇ ਪਾਣੀ ਪਾਣੀ ਨਹੀਂ ਕਿ ਨਹੀਂ।
ਧੰਨਵਾਦ ਬਾਈ।